ਦੇਖੋ ਜੀ, ਜਿਹੜਾ ਗੱਠਜੋੜ ਬਣਿਆ, ਮੇਨ ਮਕਸਦ ਹੈ ਜੀ ਸੱਤਾ ਦੇ ਵਿੱਚੋਂ ਮੋਦੀ ਸਰਕਾਰ ਨੂੰ ਹਟਾਉਣਾ। ਉਹਦਾ ਕਾਰਨ ਕਿ ਕੋਈ ਵੀ ਵਾਅਦੇ, ਮਤਲਬ ਕੋਈ ਵੀ ਵਾਅਦੇ ਪੂਰੇ ਨਹੀਂ ਕੀਤੇ ਗਏ। 15-15 ਲੱਖ ਦਾ ਵਾਅਦਾ ਸੀ ਜੀ, ਬਾਅਦ ਚੋਂ ਕਹਿ ਦਿੱਤਾ ਗਿਆ ਜੁਮਲਾ ਹੈ ਕਿ ਅਸੀਂ ਜੁਮਲੇ ਕਰ ਰਹੇ ਹਾਂ। ਸਰ, ਅਸੀਂ ਸਰਕਾਰ ਚੁਣੀ ਸੀ, ਜੁਮਲੇ ਨਹੀਂ ਸੁਣਨਾ ਚਾਹੁੰਦੇ। ਉਹਨਾਂ ਨੇ ਤਾਂ ਕੁਝ ਕਮਾਇਆ ਹੈ, ਕੁਝ ਗਵਾਇਆ ਨਹੀਂ ਸਰ।
ਪਰ ਹਾਰ ਦਾ ਕਾਰਨ ਕੀ ਮੰਨਦੇ ਹੋ?
ਹਾਰ ਦਾ ਕਾਰਨ ਕਿ ਲੋਕਾਂ ਤੱਕ ਹਾਲੇ ਸੰਦੇਸ਼ ਥੋੜ੍ਹਾ ਪੰਜਾਬ ਤੋਂ ਲੇਟ ਜਾਏਗਾ ਕਿ ਜਿਹੜਾ ਕੰਮ ਉਹ ਇੱਥੇ ਪੰਜਾਬ ਦੇ ਵਿੱਚ ਕਰ ਰਹੇ ਨੇ ਆਮ ਆਦਮੀ ਪਾਰਟੀ ਵਾਲੇ। ਮੁਹੱਲਾ ਕਲੀਨਿਕ ਦੇਖੋ, ਇਹ ਸਾਹਮਣੇ ਪਿੰਕ ਪਲਾਜ਼ਾ, ਇੱਥੇ ਜਾ ਕੇ ਮੁਹੱਲਾ ਕਲੀਨਿਕ ਵੇਖੋ, ਇੱਕਦਮ ਜਿਹੜੀ ਨੁਹਾਰ ਬਦਲਤੀ ਹੈ ਕਿ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਟੈਸਟ ਫ੍ਰੀ ਮਿਲ ਰਿਹਾ, ਬੱਤੀ ਦੇ ਬਿੱਲ ਮੋਰ ਦੈਨ 90% ਲੋਕਾਂ ਦੇ ਖਾਲੀ ਫ੍ਰੀ ਜ਼ੀਰੋ ਆ ਰਹੇ ਆ।
ਉਹ ਗੱਠਜੋੜ ਜਿਹੜਾ ਬਣਿਆ ਵਾ, ਉਹ ਇਸ ਕਰਕੇ ਬਣਿਆ ਕਿ ਅਸੀਂ ਮੋਦੀ ਸਰਕਾਰ ਨੂੰ ਹਰਾਈਏ, ਠੀਕ ਹੈ ਨਾ? ਮੋਦੀ ਸਰਕਾਰ ਨੂੰ ਹਰਾਉਣ ਦੇ ਵਾਸਤੇ ਇਹ ਜਨਤਾ ਦੱਸੇਗੀ ਹਰਾਣਾ ਕਿ ਨਹੀਂ ਹਰਾਣਾ।
ਸਰ, ਪੰਜਾਬ 'ਚ ਬਿਲਕੁਲ ਮਿਲਣਗੇ, ਕਿਉਂ ਨਹੀਂ ਮਿਲਣਗੇ? ਅਗਰ ਜਿਹੜੀ ਪਾਰਟੀ ਚੰਗਾ ਕੰਮ ਕਰ ਰਹੀ ਹੈ ਉਹਨੂੰ ਫਾਇਦਾ ਨਹੀਂ ਮਿਲੇਗਾ ਤੇ ਹੋਰ ਕਿਹੜੀਆਂ ਜਿਹੜੀਆਂ ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਰਹਿ ਨਿਕਲ ਚੁੱਕੀਆਂ, ਉਹਨਾਂ ਨੂੰ ਥੋੜ੍ਹੀ ਮਿਲੇਗਾ ਫਾਇਦਾ।
ਦੇਸ਼ ਦੇ ਵਿੱਚ 2024 ਲੋਕ ਸਭਾ ਇਲੈਕਸ਼ਨਾਂ ਦੀ ਤਿਆਰੀਆਂ ਲਗਾਤਾਰ ਪਾਰਟੀਆਂ ਦੁਆਰਾ ਕੀਤੀਆਂ ਜਾ ਰਹੀਆਂ। ਸਾਡੇ ਇੱਕ ਪਾਸੇ ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਅਲੱਗ ਸਜਾਉਣ ਦਾ ਸੁਪਨਾ ਵੇਖਿਆ ਸੀ, ਕਿ ਉਹੋ ਜਿਹਾ ਦੇਸ਼ ਬਣ ਪਾਇਆ, ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਪਾਇਆ? ਇਹ ਜਾਣਨ ਲਈ ਸਾਡੇ ਨਾਲ ਲੋਕ ਮੌਜੂਦ ਹੈ। ਇਸ ਵੇਲੇ ਅਸੀਂ ਹਾਲ ਬਾਜ਼ਾਰ ਦੇ ਗੇਟ ਦੇ ਬਾਹਰ ਖੜ੍ਹੇ ਹਾਂ, ਜਿੱਥੇ ਸਾਡੇ ਨਾਲ ਆਮ ਲੋਕ ਮੌਜੂਦ ਹੈ। ਅਸੀਂ ਇਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਲੱਗਦਾ ਕਿ ਲੋਕ ਸਭਾ ਇਲੈਕਸ਼ਨ 2024 ਦੀ ਤਿਆਰੀਆਂ ਦੇ ਵਿੱਚ ਸਾਰੀ ਪਾਰਟੀਆਂ ਜੁਟੀਆਂ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜੇ ਨਿਕਲ ਸਕਦੇ?
ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਨਤੀਜੇ ਨਿਕਲਣਗੇ, ਆਮ ਆਦਮੀ ਵੱਡੀ ਪਾਰਟੀ 'ਚ ਲੀਡ ਪ੍ਰਾਪਤ ਕਰੇਗੀ।
ਭਾਜੀ, ਮੈਮ, ਤੁਸੀਂ ਕੀ ਲੱਗਦਾ ਤੁਹਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਇਲੈਕਸ਼ਨਾਂ 'ਚ ਕੀ ਨਤੀਜੇ ਨਿਕਲ ਕੇ ਸਾਹਮਣੇ ਆ ਸਕਦੇ?
ਵਧੀਆ ਨਤੀਜੇ ਨਿਕਲਣਗੇ। ਦੇਖੋ ਕਿਹੜੀ ਪਾਰਟੀ ਆਉਂਦੀ ਹੈ, ਜੋ ਵੀ ਆਏਗੀ ਉਹਨੂੰ ਲੋਕਾਂ ਦੇ ਹਿੱਤਾਂ ਲਈ ਸੋਚਣਾ ਚਾਹੀਦਾ ਨਾ। ਦੇਖੋ, ਲੋਕ ਪਰੇਸ਼ਾਨ ਹੈ, ਸਿਲੰਡਰ ਮਹਿੰਗਾ, ਹਰ ਇੱਕ ਚੀਜ਼ ਮਹਿੰਗੀ ਹੈ, ਹਰ ਲੋਕ ਪਰੇਸ਼ਾਨ ਹੈ, ਸਫਾਈ ਦਾ ਵੱਲ ਧਿਆਨ ਨਹੀਂ, ਕਿਸੇ ਚੀਜ਼ ਵੱਲ ਧਿਆਨ ਨਹੀਂ। ਹਰ ਚੀਜ਼ 'ਤੇ ਕੰਟਰੋਲ ਹੋਣਾ ਚਾਹੀਦਾ ਸਰਕਾਰ 'ਤੇ। ਬਸ ਛੋਟੇ ਲੋਕਾਂ ਬਾਰੇ ਤਾਂ ਕੁਝ ਸੋਚਦੇ ਨਹੀਂ, ਉਹਨਾਂ ਲਈ ਵੀ ਸੋਚਣਾ ਚਾਹੀਦਾ ਨਾ ਇਹਨਾਂ ਨੂੰ।
ਜੇ ਗੱਲ ਕਰੀਏ ਗੱਠਜੋੜ ਦੀ, ਜਿਹੜਾ ਇੰਡੀਆ ਗੱਠਜੋੜ ਬਣਿਆ, ਸਾਰੀ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ, ਸੋ ਕੀ ਲੱਗਦਾ ਕਿ ਉਸ ਦਾ ਕੀ ਫਾਇਦੇ ਮਿਲਣਗੇ?
ਉਹਦੇ ਬਾਰੇ ਨਹੀਂ।
ਭਾਜੀ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਜਿਹੜਾ ਗੱਠਜੋੜ ਬਣਿਆ, ਮੇਨ ਮਕਸਦ ਹੈ ਜੀ ਸੱਤਾ ਦੇ ਵਿੱਚੋਂ ਮੋਦੀ ਸਰਕਾਰ ਨੂੰ ਹਟਾਉਣਾ। ਉਹਦਾ ਕਾਰਨ ਕਿ ਕੋਈ ਵੀ ਵਾਅਦੇ, ਮਤਲਬ ਕੋਈ ਵੀ ਵਾਅਦੇ ਪੂਰੇ ਨਹੀਂ ਕੀਤੇ ਗਏ। 15-15 ਲੱਖ ਦਾ ਵਾਅਦਾ ਸੀ ਜੀ, ਬਾਅਦ ਚੋਂ ਕਹਿ ਦਿੱਤਾ ਗਿਆ ਜੁਮਲਾ ਹੈ ਕਿ ਅਸੀਂ ਜੁਮਲੇ ਕਰ ਰਹੇ ਹਾਂ। ਸਰ, ਅਸੀਂ ਸਰਕਾਰ ਚੁਣੀ ਸੀ, ਜੁਮਲੇ ਨਹੀਂ ਸੁਣਨਾ ਚਾਹੁੰਦੇ। ਇਸ ਵਿੱਚ ਇਹ ਮੇਨ ਮਕਸਦ ਹੈ ਜੀ ਮੋਦੀ ਸਰਕਾਰ ਨੂੰ ਦੇਸ਼ ਵਿੱਚੋਂ ਹਰਾਉਣਾ, ਕਿਉਂਕਿ ਫਿਰਕਾ ਪ੍ਰਸਤੀ ਨਹੀਂ ਚੱਲਣੀ ਚਾਹੀਦੀ ਕਿਸੇ ਵੀ ਧਰਮ ਦੀ। ਕੁਛ ਇਹੋ ਜਿਹਾ ਧਰਮ ਵਾਸਤੇ ਰਾਜ, ਧਰਮ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਹੋਣੀ ਚਾਹੀਦੀ ਲੋਕਾਂ ਦੇ ਵਾਸਤੇ, ਕਿ ਲੋਕਾਂ ਦੇ ਕੰਮਾਂ ਵਾਸਤੇ। ਦੇਖੋ, ਭਾਰਤ ਇੱਕ ਸਰਕਲ ਦੇਸ਼ ਹੈ ਕਿ ਮਤਲਬ ਇੱਥੇ ਸਾਰੇ ਧਰਮ ਰਹਿੰਦੇ ਆ, ਹਿੰਦੂ, ਸਿੱਖ, ਮੁਸਲਮਾਨ, ਈਸਾਈ। ਜੇ ਅਸੀਂ ਧਰਮ ਦੀ ਰਾਜਨੀਤੀ ਕਰਕੇ ਸੱਤਾ ਲੈਣੀ ਹੈ ਤੇ ਫਿਰ ਸੱਤਾ 'ਚ ਰਹਿਣ ਦਾ ਕੋਈ ਫਾਇਦਾ ਨਹੀਂ ਸਰ।
ਜੇ ਗੱਲ ਕਰੀਏ ਤੇ ਹੁਣ ਜਿਹੜੇ ਵਿਧਾਨ ਸਭਾ ਇਲੈਕਸ਼ਨ ਹੋਇਆ, ਉਸ ਦੇ ਵਿੱਚ ਤੇ ਨਤੀਜੇ ਤੁਹਾਡੇ ਕਹਿਣ ਦੇ ਬਿਲਕੁਲ ਉਲਟ ਆਏ ਆ। ਬੀਜੇਪੀ ਨੂੰ ਤਿੰਨ ਜਗ੍ਹਾ ਤੇ ਜਿੱਤ ਮਿਲੀ ਆ, ਆਮ ਆਦਮੀ ਪਾਰਟੀ ਦੇ ਹਾਲਾਤ ਉੱਥੇ ਖਰਾਬ ਹੋਏ ਆ, ਨੋਟਾ ਤੋਂ ਵੀ ਘੱਟ ਉਹਨਾਂ ਨੂੰ ਵੋਟਾਂ ਮਿਲੀਆਂ।
ਦੇਖੋ ਸਰ, ਜਿੱਥੇ ਗੱਲ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਹਾਲਾਤ, ਦੇਖੋ ਅਸੀਂ ਪੰਜਾਬ ਦੀ ਸਾਡੇ ਇੱਥੇ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਬਹੁਤ ਫੈਸਿਲਿਟੀਆਂ ਦਿੱਤੀਆਂ। ਪਹਿਲੇ ਇੱਥੇ ਵੀ ਲੋਕਾਂ ਨੇ ਨਕਾਰਤਾ ਸੀ, ਐਤਕੀ ਜਦੋਂ ਸਰਕਾਰ ਬਣੀ ਹੈ ਉਸ ਤੋਂ ਬਾਅਦ ਫੈਸਿਲਿਟੀਆਂ ਦਿੱਤੀਆਂ ਗਈਆਂ। ਪਹਿਲੇ ਤਾਂ ਇੱਥੇ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਕਾਰਤਾ ਸੀ। ਦੇਖੋ, ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਅਗਰ ਇੱਕ ਵੀ ਵੋਟ ਮਿਲੀ ਹੈ ਨਾ, ਤਾਂ ਉਹਨਾਂ ਵਾਸਤੇ ਪਹਿਲੀ ਵੋਟ ਆ ਉਹ, ਚਾਹੇ ਭਾਵੇਂ 2% ਮਿਲੀ ਹੈ, 1% ਮਿਲੀ ਹੈ, 3%, ਮਕਸਦ ਇਹ ਨਹੀਂ ਗਾ। ਉਹਨਾਂ ਨੇ ਤਾਂ ਕੁਝ ਕਮਾਇਆ ਹੈ, ਕੁਝ ਗਵਾਇਆ ਨਹੀਂ ਸਰ।
ਪਰ ਹਾਰ ਦਾ ਕਾਰਨ ਕੀ ਮੰਨਦੇ ਹੋ?
ਹਾਰ ਦਾ ਕਾਰਨ ਕਿ ਲੋਕਾਂ ਤੱਕ ਹਾਲੇ ਸੰਦੇਸ਼ ਥੋੜ੍ਹਾ ਪੰਜਾਬ ਤੋਂ ਲੇਟ ਜਾਏਗਾ ਕਿ ਜਿਹੜਾ ਕੰਮ ਉਹ ਇੱਥੇ ਪੰਜਾਬ ਦੇ ਵਿੱਚ ਕਰ ਰਹੇ ਨੇ ਆਮ ਆਦਮੀ ਪਾਰਟੀ ਵਾਲੇ। ਮੁਹੱਲਾ ਕਲੀਨਿਕ ਦੇਖੋ, ਇਹ ਸਾਹਮਣੇ ਪਿੰਕ ਪਲਾਜ਼ਾ, ਇੱਥੇ ਜਾ ਕੇ ਮੁਹੱਲਾ ਕਲੀਨਿਕ ਵੇਖੋ, ਇੱਕਦਮ ਜਿਹੜੀ ਨੁਹਾਰ ਬਦਲਤੀ ਹੈ ਕਿ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਟੈਸਟ ਫ੍ਰੀ ਮਿਲ ਰਿਹਾ, ਬੱਤੀ ਦੇ ਬਿੱਲ ਮੋਰ ਦੈਨ 90% ਲੋਕਾਂ ਦੇ ਖਾਲੀ ਫ੍ਰੀ ਜ਼ੀਰੋ ਆ ਰਹੇ ਆ। ਉਸ ਤੋਂ ਬਾਅਦ ਬਜ਼ੁਰਗਾਂ ਦੇ ਘਰ ਘਰ ਜਾ ਕੇ ਮੇਰੇ ਖੁਦ ਮਦਰ ਫਾਦਰ ਦੀ ਪੈਨਸ਼ਨ ਲਗਾਈ ਗਈ ਹੈ, ਜਿਹੜੀ ਮੈਂ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਬੁਢਾਪਾ ਪੈਨਸ਼ਨ। ਉਸ ਤੋਂ ਬਾਅਦ ਹੋਰ ਕੀ ਕਹਿੰਦਾ ਵਾ, ਤੁਸੀਂ ਲਗਾਓ ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਆ। ਸਕੂਲ ਆਫ ਐਮੀਨੈਂਸ ਮੈਂ ਦੇਖ ਕੇ ਆਇਆ ਨਾ, ਛੇਹਰਟੇ ਖੁੱਲ੍ਹਿਆ, ਵੇਖਣ ਵਾਲਾ ਸਕੂਲ ਹੈ। ਪ੍ਰਾਈਵੇਟ ਸਕੂਲ ਤਾਂ ਕਿਤੇ ਵੀ ਨਹੀਂ ਉਹਦੇ ਸਾਹਮਣੇ ਟਿਕਦੇ। ਸਕੂਲ ਆਫ ਐਮੀਨੈਂਸ ਦੇ ਸਾਹਮਣੇ ਪ੍ਰਾਈਵੇਟ ਸਕੂਲ ਕਿਤੇ ਵੀ ਨਹੀਂ। ਉਹ ਜਿਹੜਾ ਕੱਲ੍ਹ ਹੀ ਭਗਵੰਤ ਮਾਨ ਸਾਹਿਬ ਨੇ ਇੱਕ ਨਵਾਂ ਚਲਾਇਆ 42 ਡੋਰ ਸਟੈਪ ਜਿਹੜੀਆਂ ਸਰਵਿਸਿਜ਼, ਬਹੁਤ ਕਮਾਲ ਦੀ ਚੀਜ਼ ਹੈ ਕਿ ਸਾਨੂੰ ਧੱਕੇ ਨਹੀਂ ਖਾਣੇ।
ਕੀ ਲੱਗਦਾ ਲੋਕ ਸਭਾ ਇਲੈਕਸ਼ਨਾਂ 'ਚ ਇਸ ਦਾ ਫਾਇਦੇ ਮਿਲਣਗੇ?
ਸਰ, ਪੰਜਾਬ 'ਚ ਬਿਲਕੁਲ ਮਿਲਣਗੇ, ਕਿਉਂ ਨਹੀਂ ਮਿਲਣਗੇ? ਅਗਰ ਜਿਹੜੀ ਪਾਰਟੀ ਚੰਗਾ ਕੰਮ ਕਰ ਰਹੀ ਹੈ ਉਹਨੂੰ ਫਾਇਦਾ ਨਹੀਂ ਮਿਲੇਗਾ ਤੇ ਹੋਰ ਕਿਹੜੀਆਂ ਜਿਹੜੀਆਂ ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨਿਕਲ ਚੁੱਕੀਆਂ, ਉਹਨਾਂ ਨੂੰ ਥੋੜ੍ਹੀ ਮਿਲੇਗਾ ਫਾਇਦਾ।
ਤੁਸੀਂ ਕੀ ਭਾਜੀ ਸੋਚਦੇ ਹੋ, ਆਉਣ ਵਾਲੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਕੀ ਹਾਲਾਤ ਰਹਿਣਗੇ?
ਦੇਖੋ ਜੀ, ਆਉਣ ਵਾਲੇ ਲੋਕ ਸਭਾ ਚੋਣਾਂ 'ਚ ਜਿਹੜਾ ਪ੍ਰਤੱਖ ਹੈ ਉਹ ਤਾਂ ਦੁਨੀਆ ਦੱਸੇਗੀ ਆ ਕੇ ਕੀ ਹੋਣਾ ਕੀ ਨਹੀਂ। ਲੇਕਿਨ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਜਰਨਲਿਸਟ ਵੀ ਹਾਂ ਔਰ ਰਾਜਨੀਤੀ ਦੇ ਉੱਪਰ ਉੱਠ ਕੇ ਜਿਹੜਾ ਕੰਮ ਕਰਦਾ ਉਹਨੂੰ ਤਾਂ ਦੁਨੀਆ ਹਮੇਸ਼ਾ ਹੀ ਪਿਆਰ ਕਰਦੀ ਹੈ। ਔਰ ਜਿਹੜਾ ਰਾਜਨੀਤੀ ਦੇ ਵਿੱਚ ਰਹਿ ਕੇ ਕਿ ਲੋਕਾਂ ਦੀ ਨਹੀਂ ਸੁਣਦਾ, ਉਹਨੂੰ ਲੋਕੀ ਨਕਾਰਦੇ ਨੇ। ਔਰ ਜਿਹੜੀ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਨੂੰ ਪਤਾ ਕਿ ਰਾਜਨੀਤੀਆਂ ਦੇ ਵਿੱਚ ਹਰ ਬੰਦਾ ਆਪਣਾ ਕੰਮ ਕਰਕੇ ਦਿਖਾਉਂਦਾ ਕਿ ਮੈਂ ਕੰਮ ਕਰਾਂ, ਕਿ ਮੈਂ ਪਾਰਟੀ ਨੂੰ ਅੱਗੇ ਲਿਆ ਕੇ ਲੋਕਾਂ ਦੇ ਵੋਟ ਬਟੋਰਾਂ। ਔਰ ਜਿਹੜਾ ਕੰਮ ਕਰੇਗਾ ਉਹਨੂੰ ਦੁਨੀਆ ਆਪੇ ਹੀ ਅੱਗੇ ਲਿਆਏਗੀ।
ਗੱਠਜੋੜ ਦਾ ਕੀ ਫਰਕ ਪਏਗਾ? ਗੱਠਜੋੜ ਦਾ ਕਿੰਨਾ ਕੁ ਅਸਰ ਰਹੇਗਾ ਪੰਜਾਬ ਦੇ ਵਿੱਚ?
ਦੇਖੋ, ਗੱਠਜੋੜ ਜਿਹੜਾ ਬਣਿਆ ਵਾ ਉਹ ਇਸ ਕਰਕੇ ਬਣਿਆ ਕਿ ਅਸੀਂ ਮੋਦੀ ਸਰਕਾਰ ਨੂੰ ਹਰਾਈਏ, ਠੀਕ ਹੈ ਨਾ। ਮੋਦੀ ਸਰਕਾਰ ਨੂੰ ਹਰਾਉਣ ਦੇ ਵਾਸਤੇ ਇਹ ਜਨਤਾ ਦੱਸੇਗੀ ਹਰਾਉਣਾ ਕਿ ਨਹੀਂ ਹਰਾਉਣਾ। ਲੇਕਿਨ ਉਹ ਜਿਹੜੇ ਕੰਮ ਜੋ ਚਾਹੁੰਦੇ ਆ ਕਿ ਪਿਛਲੇ 10 ਸਾਲਾਂ ਤੋਂ ਮੋਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਆ, ਕੁਛ ਬਹੁਤ ਵਧੀਆ ਵੀ ਕੰਮ ਕੀਤੇ ਆ, ਕੁਛ ਲੋਕਾਂ ਦੇ ਨਹੀਂ ਲੋਕਾਂ ਨੂੰ ਪਸੰਦ ਹੈਗੇ। ਉਹ ਚੀਜ਼ ਨੂੰ ਲੈ ਕੇ ਇਹ ਗੱਠਜੋੜ ਨੇ ਆਪਣਾ ਦੱਸਿਆ ਕਿ ਅਸੀਂ ਇਹਨੂੰ ਅਸੀਂ ਹਰਾਈਏ, ਲੋਕਾਂ ਨੂੰ ਦੱਸ ਰਹੇ ਆ। ਲੇਕਿਨ ਇਹ ਜਨਤਾ ਦੱਸੇਗੀ ਕੀ ਕਰਨਾ ਕੀ ਨਹੀਂ।
ਸੀਟਾਂ ਦੇ ਬਟਵਾਰੇ ਨੂੰ ਲੈ ਕੇ ਲੱਗਦਾ ਕਿ ਉਹਨਾਂ ਦੀ ਸਹਿਮਤੀ ਬਣੇਗੀ ਸੀਟਾਂ ਦੇ ਬਟਵਾਰੇ ਨੂੰ ਲੈ ਕੇ?
ਦੇਖੋ, ਜਦੋਂ ਜ਼ਿਆਦਾ ਘਰ ਇਕੱਠੇ ਹੋ ਜਾਂਦੇ ਨਾ, ਤੁਹਾਨੂੰ ਪਤਾ ਉੱਥੇ ਵੀ ਲੜਾਈ ਪੈ ਜਾਂਦੀ ਹੈ। ਇਹ ਤੇ ਸਮਾਂ ਆ ਕੇ ਦੱਸਿਆ ਪਤਾ ਲੱਗੇਗਾ ਜੀ।
ਭਾਜੀ, ਤੁਸੀਂ ਕੀ ਸੋਚਦੇ ਹੋ, ਲੋਕ ਸਭਾ ਇਲੈਕਸ਼ਨਾਂ ਦੇ ਕੀ ਨਤੀਜੇ ਨਿਕਲ ਸਕਦੇ ਆ? ਕਿਉਂਕਿ ਹੁਣ ਵੀ ਵਿਧਾਨ ਸਭਾ ਦੇ ਇਲੈਕਸ਼ਨ ਹੋਏ, ਨਤੀਜੇ ਜਿਹੋ ਜਿਹੇ ਸੋਚੇ ਸੀ ਉਹੋ ਜਿਹੇ ਨਹੀਂ ਆਏ, ਲੇਕਿਨ ਕੀ ਲੱਗਦਾ ਤੁਹਾਨੂੰ?
ਨਤੀਜੇ ਤੇ ਉਹੀ ਆ, ਜਿਹੜਾ ਜਿਹਨੇ ਕੰਮ ਕੀਤਾ ਵੋਟ ਉਹਨਾਂ ਨੂੰ ਪੈਣੀ ਆ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਚੰਗਾ ਵੀ ਹੁੰਦਾ, ਮਾੜਾ ਵੀ ਹੁੰਦਾ ਵਾ। ਜੇ ਮੋਦੀ ਸਰਕਾਰ ਹੀ ਵੇਖ ਲਈਏ, ਉਹ ਰਾਮ ਮੰਦਰ ਬਣਾਉਂਦੇ ਆ। ਮੇਨ ਮੁੱਦਾ ਤਾਂ ਉਹੀ ਆ ਹਿੰਦੂ ਵੋਟ ਸਾਰੀ ਜਿਹੜੀ ਹਿੰਦੂ ਵੋਟ ਹੈਗੀ ਸਾਰੀ ਉਹਨੂੰ ਹੀ ਜਾਣੀ ਆ। 22 ਜਨਵਰੀ ਨੂੰ ਮਹੂਰਤ ਹੈਗਾ ਵਾ ਰਾਮ ਮੰਦਰ ਜੀ ਦਾ, ਹੁੰਮ ਹੁਮਾ ਕੇ ਸਾਰੇ ਉੱਥੇ ਪਹੁੰਚਾਂਗੇ ਜੀ।
ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਕੀ ਰੋਲ ਰਹੇਗਾ? ਕਾਂਗਰਸ ਦਾ ਜੇ ਗੱਲ ਕਰੀਏ ਤੇ ਚਿਹਰਾ ਕਿਹੜਾ ਹੋ ਸਕਦਾ ਪ੍ਰਧਾਨ ਮੰਤਰੀ ਦਾ?
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹਾਲੇ ਕੋਈ ਖੁੱਲ੍ਹ ਕੇ ਕੋਈ ਚਿਹਰਾ ਸਾਹਮਣੇ ਆਇਆ ਨਹੀਂ ਆ। ਚਿਹਰੇ ਨੂੰ ਵੋਟ ਪੈਂਦੀ ਵੀ ਆ, ਇੰਝ ਹੀ ਮੋਦੀ ਦੇ ਫੇਸ 'ਤੇ ਸਾਰਿਆਂ ਨੂੰ ਵੋਟ ਪੈਂਦੀ।
ਭਾਜੀ, ਤੁਹਾਨੂੰ ਕੀ ਲੱਗਦਾ ਕਿ ਚਿਹਰਾ ਕਿਹੜਾ ਹੋ ਸਕਦਾ ਪ੍ਰਧਾਨ ਮੰਤਰੀ ਦਾ ਮੋਦੀ ਦੇ ਸਾਹਮਣੇ? ਕੀ ਲੱਗਦਾ ਕਿ ਕਿਹੜਾ ਚਿਹਰਾ ਹੋ ਸਕਦਾ?
ਦੇਖੋ, INDIA ਗਠਬੰਧਨ ਦੇ ਨਾਲ ਹਜੇ ਤੱਕ ਤਾਂ ਉਹਨਾਂ ਚਿਹਰਾ ਕੋਈ ਲਾਂਚ ਨਹੀਂ ਕੀਤਾ, ਲੇਕਿਨ ਜੇ ਦੇਖਿਆ ਜਾਵੇ ਤੇ ਜਿਹੜੀ ਕਾਂਗਰਸ ਪਾਰਟੀ ਹੈ, ਉਹਨਾਂ ਦਾ ਰਾਹੁਲ ਗਾਂਧੀ ਹੋ ਸਕਦਾ ਚਿਹਰਾ, ਜਿਹੜਾ ਇੱਕ ਕਿਆਸ ਹੈ, ਅੱਗੋਂ ਉਹ ਪਾਰਟੀ ਉਹਨਾਂ ਦੀ ਦੇਖਣ ਗਠਬੰਧਨ।
ਸਰ, ਕੀ ਸੋਚਦੇ ਤੁਸੀਂ, ਕੀ ਹੋ ਸਕਦਾ?
ਮੈਂ ਜਿਹੜਾ ਸਵਾਲ ਹੈ ਮੇਰਾ, ਮੈਂ ਸਹਾਰਾ ਇੰਡੀਆ ਦੇ ਵਿੱਚ ਕੰਮ ਕਰ ਰਿਹਾ, ਸਹਾਰਾ ਇੰਡੀਆ ਦੇ ਵਿੱਚ ਅਸੀਂ ਪੈਸੇ ਜਮ੍ਹਾਂ ਕਰਾਏ ਸੀ, ਪਰ ਇਹ ਬੀਜੇਪੀ ਸਰਕਾਰ ਨੂੰ ਬੜੀ ਅਸੀਂ ਮੈਮੋਰੈਂਡਮ ਦਿੱਤੇ, ਪ੍ਰਧਾਨ ਮੰਤਰੀ ਨੂੰ, ਅਮਿਤ ਸ਼ਾਹ ਜੀ ਨੂੰ, ਸਾਰਿਆਂ ਨੂੰ ਦਿੱਤੇ, ਪਰ ਅੱਜ ਜੰਤਰ ਮੰਤਰ ਦੇ ਉੱਤੇ ਦੋ ਵਾਰੀ ਅਸੀਂ ਆਪਣਾ ਧਰਨਾ ਵੀ ਦਿੱਤਾ, ਪਰ ਕੋਈ ਰਿਜ਼ਲਟ ਨਹੀਂ ਆਇਆ। ਸਾਡਾ 4000 ਵਰਕਰ ਅੱਜ ਆਪਣੀ ਖੁਦਕੁਸ਼ੀ ਕਰ ਚੁੱਕਾ, ਮਰ ਚੁੱਕਾ, ਔਰ 65 ਕਰੋੜ ਤੋਂ ਉੱਪਰ ਬੰਦਾ ਜਿਹੜਾ ਉਹ ਇਸ ਵੇਲੇ ਤੰਗ ਹੋਇਆ, ਉਹਨਾਂ ਪੈਸੇ ਤੋਂ ਮੁਮਤਾਜ ਕਰ ਦਿੱਤਾ। ਠੀਕ ਹੈ, ਤੁਸੀਂ 41 ਬੰਦੇ ਜਿਹੜੇ ਆ ਉੱਥੇ ਲਿਆਂਦੇ ਆ, ਸਾਰਿਆਂ ਨੇ ਇਕਜੁੱਟਤਾ ਦਿਖਾਈ ਹੈ। ਇੱਥੇ ਹੈ ਸਾਡਾ ਜਿਹੜਾ ਸੈਂਟਰ ਗੌਰਮੈਂਟ ਹੈ ਜਾਂ ਕਾਨੂੰਨ ਦੇ ਸੁਪਰੀਮ ਕੋਰਟ ਹੈ, ਇਹਨਾਂ ਨੇ ਵੀ ਕੋਈ ਸਾਡੇ ਬਾਰੇ ਕੋਈ ਸੋਚਿਆ ਨਹੀਂ ਹੈਗਾ। ਅੱਜ ਹਰ ਘਰ ਦੇ ਵਿੱਚ ਜਿਹੜਾ ਉਹਨਾਂ ਦੇ ਇੱਕ ਪੂੰਜੀ ਪੂੰਜੀ ਪੈਸਾ ਜੋੜ ਕੇ ਆਪਣੇ ਵਾਸਤੇ, ਦੁੱਖ ਸੁੱਖ ਵਾਸਤੇ ਰੱਖਿਆ ਸੀ, ਉਹ ਤੋਂ ਲਾਚਾਰ ਹੋ ਗਏ ਬੰਦੇ ਅੱਜ।
ਇਸ ਦਾ ਅਸਰ ਪਏਗਾ ਲੋਕ ਸਭਾ ਇਲੈਕਸ਼ਨਾਂ 'ਚ?
ਦੇਖੋ ਜੀ, ਪਏਗਾ ਤੇ ਜ਼ਰੂਰ, ਕਿਉਂਕਿ ਜਿਸ ਤਰ੍ਹਾਂ ਆਮ ਆਦਮੀ ਦੀ ਜ਼ਰੂਰਤ ਕੀ ਹੁੰਦੀ ਆ, ਜਿਹੜੀਆਂ ਜ਼ਰੂਰਤਾਂ ਹੈਗੀਆਂ ਉਹ ਸਾਰੀਆਂ ਉਹਦੀ ਥੋੜ੍ਹੀ ਪੂੰਜੀ ਹੁੰਦੀ ਆ, ਦੁੱਖ ਸੁੱਖ ਦੇ ਟਾਈਮ 'ਤੇ ਕੰਮ ਆਵੇ। ਪਰ ਉਹ ਇਹਨਾਂ ਲੋਕਾਂ ਨੇ ਉਹ ਵੀ ਉਹਨਾਂ ਨੇ ਆਪਣਾ ਇੱਕਦਮ ਉਹਨਾਂ ਦੀ ਸੀਲ ਕਰ ਦਿੱਤੀ ਹੈ। 10, 12, 13 ਸਾਲ ਤੋਂ ਕਦੀ ਸੁਪਰੀਮ ਕੋਰਟ, ਕਦੀ ਦਫ਼ਤਰਾਂ ਦੇ ਚੱਕਰ ਲਗਾ ਰਹੇ ਆ, ਕੋਈ ਰਿਜ਼ਲਟ ਨਹੀਂ ਦੇ ਰਿਹਾ ਸਾਨੂੰ, ਨਾ ਪੈਸੇ ਦੇ ਰਹੇ।
ਸੋ ਭਾਜੀ, ਆਖਰੀ ਸਵਾਲ ਮੈਂ ਖਤਮ ਕਰੂੰਗਾ। ਕੀ ਲੱਗਦਾ ਕਿ ਕਿਸ ਆਧਾਰ ਤੇ ਇਸ ਵਾਰੀ ਵੋਟ ਪਏਗੀ? ਕਿਉਂਕਿ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਆ, ਉਹਦੇ ਵਿਕਾਸ ਦੇ ਆਧਾਰ ਤੇ ਲੋਕ ਵੋਟ ਪਾਉਂਦੇ ਆ, ਤਾਂ ਕੀ ਲੱਗਦਾ ਕਿ ਕਿਸ ਆਧਾਰ ਤੇ ਲੋਕ ਵੋਟ ਪਾਉਣਗੇ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਵੋਟ ਜਿਹੜੀ ਹੈ ਨਾ, ਉਹ ਵਿਕਾਸ ਦੇ ਮੁੱਦੇ 'ਤੇ ਪੈਣੀ ਚਾਹੀਦੀ ਹੈ ਕਿ ਵਿਕਾਸ ਦਾ ਮੁੱਦਾ, ਪੜ੍ਹਾਈ ਦਾ ਮੁੱਦਾ, ਰੋਜ਼ਗਾਰ ਦਾ ਮੁੱਦਾ, ਵੋਟ ਤੇ ਇਸ 'ਤੇ ਹੋਣੀ ਚਾਹੀਦੀ, ਨਾ ਕਿ ਧਰਮ 'ਤੇ ਹੋਣੀ ਚਾਹੀਦੀ ਹੈ। ਧਰਮ ਦੀ ਰਾਜਨੀਤੀ ਤੇ ਫਿਰ ਇੱਕ ਹਥਿਆਰ ਹੈ ਜਿਹੜਾ ਅਸੀਂ ਵਰਤਦੇ ਹਾਂ ਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਪੈਦਾ ਕਰਨ ਲਈ ਕਿ ਅਸੀਂ ਇਸ ਧਰਮ ਦੇ ਹਾਂ, ਅਸੀਂ ਇਸ ਕੱਟੜਪੰਥੀ ਤੇ ਕੋਈ ਵੀ ਧਰਮ ਦੀ ਮਾੜੀ ਹੈ ਸਰ, ਚਾਹੇ ਸਿੱਖ ਧਰਮ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਕ੍ਰਿਸਚਨ ਹੋਵੇ, ਕੱਟੜ ਨਹੀਂ ਹੋਣਾ ਚਾਹੀਦਾ ਆਦਮੀ ਨੂੰ। ਆਦਮੀ ਨੂੰ ਹੋਣਾ ਚਾਹੀਦਾ ਕਿ ਲੋਕਾਂ ਦੇ ਹੱਕ 'ਚ ਆਈਏ। ਕੋਈ ਵੀ ਪਾਰਟੀ ਆਵੇ, ਕੋਈ ਫਰਕ ਨਹੀਂ ਪੈਂਦਾ, ਲੇਕਿਨ ਲੋਕਾਂ ਦੇ ਹੱਕ 'ਚ ਆਵੇ, ਲੋਕਾਂ ਦੇ ਰੋਜ਼ਗਾਰ ਲਈ ਆਵੇ, ਲੋਕਾਂ ਨੂੰ ਸਹੂਲਤਾਂ ਦੇਣ ਲਈ ਆਵੇ, ਪਬਲਿਕ ਦਾ ਪੈਸਾ ਪਬਲਿਕ 'ਚ ਵੰਡਣ ਲਈ ਆਵੇ। ਤੁਸੀਂ ਮਤਲਬ ਆਪਣੇ ਕੋਲੋਂ ਟੈਕਸ 'ਤੇ ਤੁਸੀਂ ਅੰਨੇ ਕੁ ਲੈ ਲੈਂਦੇ ਹੋ। ਤੁਸੀਂ ਰਾਤੀ ਸੌਂਦੇ ਹੋ ਤੇ ਪੱਖਾ ਚੱਲ ਰਿਹਾ ਤੇ ਟੈਕਸ ਪੈ ਰਿਹਾ, ਸਵੇਰੇ ਉੱਠ ਰਹੇ ਹੋ ਫਸਟ ਪੇਸਟ ਕਰ ਰਹੇ ਹੋ ਤੇ ਟੈਕਸ ਪੈ ਰਿਹਾ, ਨਹਾ ਰਹੇ ਹੋ, ਸਾਬਣ ਯੂਜ਼ ਕਰ ਰਹੇ ਹੋ, ਟੈਕਸ ਪੈ ਰਿਹਾ, ਰੋਟੀ ਖਾ ਰਹੇ ਹੋ, ਟੈਕਸ ਪੈ ਰਿਹਾ, ਹਰ ਚੀਜ਼ 'ਤੇ ਟੈਕਸ, ਟੈਕਸ, ਟੈਕਸ। ਜਿਵੇਂ ਉਹ ਸੀ ਨਾ ਪੁਰਾਣੀ ਕਹਿੰਦੇ ਈਸਟ ਇੰਡੀਆ ਕੰਪਨੀ ਵੀ ਰੋਟੀ ਖਾਣ 'ਤੇ ਵੀ ਹਰ ਚੀਜ਼ 'ਤੇ ਟੈਕਸ ਲਾ ਤਾ ਉਹਨਾਂ ਨੇ। ਬਸ ਇੱਕ ਸਾਵਾਂ ਦਾ ਟੈਕਸ ਰਹਿ ਗਿਆ ਸਾਵਾਂ 'ਤੇ ਲਾਉਣ ਦਾ, ਉਹ ਵੀ ਜਲਦੀ ਲੱਗ ਜਾਏਗਾ ਮੈਨੂੰ ਲੱਗਦਾ ਜੀ ਮੋਦੀ ਸਰਕਾਰ ਰਹੀ ਤਾਂ।
ਭਾਜੀ, ਆਖਰੀ ਸਵਾਲ, ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ ਥੱਲੇ ਤੁਸੀਂ ਖੜੇ ਖੜੇ ਹੋ, ਕੀ ਲੱਗਦਾ ਕਿ ਜਿਹੋ ਜਿਹਾ ਸੁਪਨਾ ਉਹਨਾਂ ਨੇ ਵੇਖਿਆ ਸੀ ਕਿ ਉਹੋ ਜਿਹਾ ਬਣ ਪਾਇਆ ਅੱਜ ਤੱਕ ਪੰਜਾਬ ਜਾਂ ਦੇਸ਼?
ਦੇਖੋ, ਦੇਸ਼ ਦੇ ਵਿੱਚ ਜੋ ਸ਼ਹੀਦ ਊਧਮ ਸਿੰਘ ਨੇ ਸੁਪਨਾ ਦੇਖਿਆ ਜੀ, ਭਗਤ ਸਿੰਘ ਨੇ ਦੇਖਿਆ ਸੀ, ਉਹ ਚੀਜ਼ਾਂ ਤੇ ਮੈਨੂੰ ਲੱਗਦਾ ਨਹੀਂ ਹਜੇ ਕੁਝ ਹੋ ਸਕਿਆ। ਲੇਕਿਨ ਜਿਹੜੇ ਵੀ ਲੋਕ ਸੱਤਾ ਦੇ ਆਸੀਨ ਨੇ ਜਾਂ ਆਉਣ ਵਾਲੇ ਨੇ ਜਾਂ ਜਾਣ ਵਾਲੇ ਨੇ, ਉਹਨਾਂ ਨੂੰ ਚਾਹੀਦਾ ਕਿ ਲੋਕਾਂ ਦੀ ਭਲਾਈ ਵਾਸਤੇ ਵੱਧ ਤੋਂ ਵੱਧ ਕੰਮ ਕਰਨ। ਸਭ ਨਾਲੋਂ ਵਧੀਆ ਚੀਜ਼ ਇੱਕ ਹੈਗੀ ਹੈ ਕਿ ਮੈਂ ਜਿਹੜੇ ਵੀ ਸਰਕਾਰ ਜਿਹੜੀ ਵੀ ਹੈ ਇਸ ਵਕਤ ਮੌਜੂਦਾ ਸਰਕਾਰ ਨੂੰ ਵੀ ਕਹਿੰਦਾ, ਅਗਲੀ ਵਾਰੀ ਚਾਹੇ ਮੌਜੂਦਾ ਇਹੋ ਹੀ ਆਏ ਜਾਂ ਦੂਜੀ ਆਵੇ, ਜਿਹੜੀ ਵੀ ਆਵੇ, ਉਹ ਜਨਤਾ ਦੇ ਭਲਾਈ ਵਾਸਤੇ ਕੰਮ ਕਰੇ। ਸਭ ਨਾਲੋਂ ਵੱਡੀ ਸਿੱਖਿਆ ਜਿਹੜੀ ਕਿ ਲੋਕਾਂ ਨੂੰ ਜ਼ਰੂਰਤ ਆ। ਸੈਕੰਡਲੀ ਦੂਜੀ ਮੈਡੀਕਲ ਹੈਲਥ ਦਾ ਜਿਹੜਾ ਸਿਸਟਮ ਹੈ ਉਹ ਲੋਕਾਂ ਨੂੰ ਫ੍ਰੀ ਦੇਣਾ ਚਾਹੀਦਾ। ਔਰ ਤੀਸਰੀ ਜੋਬਾਂ, ਨੌਕਰੀ ਲੋਕਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਬੇਰੁਜ਼ਗਾਰੀ, ਹੈਲਥ ਅਤੇ ਸਿੱਖਿਆ ਵਾਸਤੇ ਇਹ ਕੰਮ ਕਰਨੇ ਚਾਹੀਦੇ ਆ, ਨਾ ਕਿ ਤੁਸੀਂ ਦੇਖਿਆ ਵਿਦੇਸ਼ਾਂ 'ਚ ਹਰ ਨੂੰ ਬੁਢਾਪਾ ਪੈਨਸ਼ਨ ਮਿਲਦੀ ਹੈ, ਜਿਹੜਾ ਬੰਦਾ 60 ਸਾਲ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਸ਼ੁਰੂ ਹੋ ਜਾਂਦੀ ਹੈ, ਔਰ ਸਿੱਖਿਆ ਫਰੀ ਹੈ, ਐਜੂਕੇਸ਼ਨ ਫਰੀ ਹੈ ਅਤੇ ਫਿਰ ਆਪਣਾ ਹੈਲਥ ਦਾ ਸਿਸਟਮ ਸਾਰਾ ਫਰੀ ਹੈ, ਅਤੇ ਜਿਹੜੇ ਬਜ਼ੁਰਗ ਜਿਹੜੇ ਆਪਣੀ ਹੋ ਜਾਂਦੇ ਉਹਨਾਂ ਨੂੰ ਪੈਨਸ਼ਨ ਵੀ ਮਿਲਦੀ ਹੈ। ਅਤੇ ਇਸੇ ਤਰ੍ਹਾਂ ਦੀ ਸਰਕਾਰ ਨੇ ਟੈਕਸ ਜਿਹੜਾ ਵੀ ਟੈਕਸ ਬਾਰ ਬਾਰ ਕਦੀ ਤੁਹਾਨੂੰ ਪਤਾ ਰੋਡ ਟੈਕਸ ਤੁਸੀਂ ਦਿੰਦੇ ਹੋ, ਤੁਹਾਡੀ ਕਾਰ ਦੇ ਨਾਲ ਉਹ ਵੀ ਕੱਟਿਆ ਜਾਂਦਾ ਰੋਡ ਟੈਕਸ, ਫਿਰ ਤੁਸੀਂ ਦੇ ਰਹੇ ਹੋ। ਮੈਂ ਚਾਹੁੰਦਾ ਕਿ ਇਹ ਟੈਕਸ ਤੁਸੀਂ ਬੰਦ ਹੋ ਕੇ ਇੱਕ ਟੈਕਸ ਚਾਲੂ ਕਰਨਾ ਚਾਹੀਦਾ ਜਿਹਦੇ ਨਾਲ ਸਾਰਿਆਂ ਨੂੰ ਫਾਇਦਾ ਹੋਵੇ, ਲੋਕਾਂ ਨੂੰ ਇੱਕ ਇਨਸਾਫ ਮਿਲੇ ਕਿ ਅਸੀਂ ਆਪਣਾ ਟੈਕਸ ਇੱਕ ਦੇ ਰਹੇ ਹਾਂ ਅਤੇ ਸਾਨੂੰ ਉਹਦਾ ਬੈਨੀਫਿਟ ਵੀ ਮਿਲ ਰਿਹਾ।
ਸੋ ਟੈਕਸ ਦੇ ਬੋਝ ਥੱਲੇ ਜ਼ਰੂਰ ਲੋਕ ਦੱਬਦੇ ਜਾ ਰਹੇ ਆ, ਲੇਕਿਨ ਜਿਹੋ ਜਿਹਾ ਸੁਪਨਾ ਸ਼ਹੀਦ ਊਧਮ ਸਿੰਘ ਦੁਆਰਾ ਦੇਖਿਆ ਗਿਆ ਸੀ ਉਹ ਹਾਲੇ ਤੱਕ ਦੇਸ਼ ਨਹੀਂ ਬਣ ਪਾਇਆ। ਲੇਕਿਨ ਲੋਕਾਂ ਦਾ ਜ਼ਰੂਰ ਕਹਿਣਾ ਹੈ ਕਿ ਇਸ ਵਾਰੀ ਮੁਕਾਬਲਾ ਜ਼ਰੂਰ ਤ੍ਰਿਕੋਣਾ ਨਜ਼ਰ ਆਏਗਾ। ਸਾਰੀ ਪਾਰਟੀਆਂ ਲੋਕ ਸਭਾ ਇਲੈਕਸ਼ਨਾਂ ਦੀ ਤਿਆਰੀਆਂ ਦੇ ਵਿੱਚ ਜ਼ਰੂਰ ਜੁਟੀਆਂ, ਲੇਕਿਨ ਰਿਜ਼ਲਟ ਕੀ ਰਹਿਣਗੇ ਇਹ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, Amritsar।